ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸੋਲਾਂ ਜੁਲਾਈ ਨੂੰ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਤਾਂ ਮੇਰੇ ਮਨ ਵਿੱਚ ਵਿਚਾਰ ਆਈ ਹੈ ਵੀ ਆਪਾਂ ਨੂੰ ਪੰਜ ਚਾਰ ਦਿਨ ਭਾਈ ਤਾਰੂ ਸਿੰਘ ਦਾ ਜੀਵਨ ਜਿਹੜਾ ਹੈ ਉਹਦੀ ਵਿਚਾਰ ਕਰਨੀ ਚਾਹੀਦੀ ਹੈ। ਆਓ ਪਿਛੋਕੜ ਆਪਾਂ ਇਤਿਹਾਸ ਨੂੰ ਵਿਚਾਰੀਏ ਕਿ ਭਾਈ ਤਾਰੂ ਸਿੰਘ ਜੀ ਦੇ ਦਾਦਾ ਜੀ ਭਾਈ ਗੁਰਦਿਆਲ ਸਿੰਘ ਜੀ, ਉਹਨਾਂ ਦੇ ਦਾਦੀ ਜੀ ਮਾਤਾ ਜੀਵਨ ਕੌਰ ਜੀ, ਜਿਨ੍ਹਾਂ ਨੇ ਸੋਲਾਂ ਸੌ ਨੜਿਨਵੇਂ ਦੇ ਵਿਸਾਖੀ ਵਾਲੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਸੋਂ ਖੰਡੇ ਬਾਟੇ ਦੀ ਪੌਲ ਲੈ ਕਰਕੇ ਆਪ ਸਿੰਘ ਸਜੇ ਅਤੇ ਬੜਾ ਹੀ ਇਹ ਚੜ੍ਹਦੀ ਕਲਾ ਵਾਲਾ ਪਰਿਵਾਰ ਸੀ। ਸਤ ਸੰਗਤ, ਸਮਾਂ ਲੰਘਦਾ ਗਿਆ। ਇੱਕ ਦਿਨ ਭਾਈ ਗੁਰਦਿਆਲ ਸਿੰਘ ਜੀ ਜੋ ਖੇਤੀਬਾੜੀ ਵਿੱਚ ਕੰਮ ਕਰਦੇ ਸਨ, ਕੰਮ ਕਾਜ ਤੋਂ ਵਿਹਲੇ ਹੋ ਕੇ ਬੜੇ ਉਦਾਸ ਜਿਹੇ ਹੋ ਗਏ। ਮਾਤਾ ਜੀਵਨ ਕੌਰ ਨੇ ਪੁੱਛਿਆ ਕਿ ਕੀ ਗੱਲ ਹੈ, ਅੱਜ ਤੁਸੀਂ ਬੜੇ ਉਦਾਸ ਜਿਹੇ ਹੋ? ਤਾਂ ਮਾਤਾ ਜੀਵਨ ਕੌਰ ਨੇ ਜਦੋਂ ਪੁੱਛਦੀ ਹੈ ਤਾਂ ਭਾਈ ਗੁਰਦਿਆਲ ਸਿੰਘ ਜੀ ਕਹਿਣ ਲੱਗੇ, ਸਮੱਦ ਖਾਨ ਜਿਹੜਾ ਹੈ ਉਹ ਗਵਰਨਰ ਬਣਿਆ ਤੇ ਹੁਣ ਉਹ ਇਹ ਗੱਲ ਕਹਿ ਰਿਹਾ ਕਿ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ, ਸਿੱਖੀ ਦੇ ਨਾਮ ਤੋਂ ਬੜੀ ਨਫ਼ਰਤ ਹੈ ਉਹਨੂੰ। ਤੋਂ ਬੜੇ ਗੁਰਸਿੱਖ ਪਿਆਰੇ ਉਹਨੇ ਜਿਨ੍ਹਾਂ ਉੱਪਰ ਜ਼ੁਲਮ ਕਰਕੇ ਸ਼ਹੀਦ ਕੀਤਾ, ਇਹ ਸਹਿਜੇ ਸਹਿਜੇ ਅੱਗ ਜਿਹੜੀ ਹੈ ਸਾਰੇ ਪਾਸੇ ਭਟਕ ਰਹੀ ਹੈ। ਤੋ ਸਾਨੂੰ ਤਿਆਰੀਆਂ ਕਰਨੀਆਂ ਚਾਹੀਦੀਆਂ ਹਨ ਇਹਨਾਂ ਜ਼ਾਲਮਾਂ ਦੇ ਨਾਲ ਟੱਕਰਾ ਲੈਣ ਵਾਸਤੇ। ਤੋ ਜਿਹੜੇ ਗੁਰੂ ਕੇ ਪਿਆਰੇ ਸਿੰਘ ਹਨ ਉਹਨਾਂ ਦੀ ਸੇਵਾ ਵੀ ਕਰਨੀ ਚਾਹੀਦੀ ਹੈ, ਕਿਉਂਕਿ ਸਮਾਂ ਐਸਾ ਸੀ ਜਦੋਂ ਸਿੰਘ ਜੰਗਲਾਂ ਦੇ ਵਿੱਚ ਆਪਣਾ ਰਹਿਣ ਬਸੇਰਾ ਕਰਦੇ ਸਨ, ਸਿੱਖਾਂ ਦੇ ਘਰ ਘਾਟ ਉਜਾੜੇ ਗਏ। ਤੋ ਭਾਈ ਗੁਰਦਿਆਲ ਸਿੰਘ ਜੀ ਦੇ ਘਰ ਦੋ ਪੁੱਤਰ ਹਨ, ਭਾਈ ਜੈ ਸਿੰਘ ਜੀ, ਭਾਈ ਦੀਦਾਰ ਸਿੰਘ ਜੀ। ਭਾਈ ਦੀਦਾਰ ਸਿੰਘ ਜੀ ਜਿਨ੍ਹਾਂ ਦਾ ਵਿਆਹ ਜਿਹੜਾ ਹੈ ਭਾਈ ਗੁਰਬਰ ਸਿੰਘ ਜੀ, ਉਹਨਾਂ ਦੀ ਬੱਚੀ ਬੀਬੀ ਹਰਜੋਈ ਕੌਰ ਨਾਲ ਉਹਨਾਂ ਦਾ ਵਿਆਹ ਹੋਇਆ ਤੇ ਬੀਬੀ ਹਰਜੋਈ ਦੇ ਕੁੱਖ ਵਿੱਚੋਂ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਵਰਗੇ ਮਹਾਨ ਗੁਰਸਿੱਖ ਪੈਦਾ ਹੋਏ। ਭਾਈ ਦੀਦਾਰ ਸਿੰਘ ਜੀ ਜੋ ਭਾਈ ਗੁਰਦਿਆਲ ਸਿੰਘ ਦੇ ਸੁਪੁੱਤਰ ਹਨ, ਇਹਨਾਂ ਨੂੰ ਸ਼ੁਰੂ ਤੋਂ ਹੀ ਗੁਰੂ ਘਰ ਨਾਲ ਬੜੀ ਲਗਨ ਹੈ। ਇਸੇ ਲਈ ਤਾਂ ਜਦੋਂ ਭਾਈ ਸਾਹਿਬ ਜੀ ਦਾ ਜਨਮ ਹੁੰਦਾ ਹੈ ਤਾਂ ਬੀਬੀ ਹਰਜੋਈ ਕੌਰ, ਉਹਨਾਂ ਦੀ ਬੱਚੀ ਸੀ ਬੀਬੀ ਗੁਰਜੋਈ ਕੌਰ, ਜੋ ਭਾਈ ਤਾਰੂ ਸਿੰਘ ਜੀ ਦੀ ਵੱਡੀ ਭੈਣ ਹੈ। ਤੋ ਬੜੀ ਖੁਸ਼ੀ ਨਾਲ ਚਾਈਂ ਚਾਈਂ ਇਹ ਪਰਿਵਾਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਲੈ ਕੇ ਗਏ। ਉੱਥੇ ਜਾ ਕਰਕੇ ਫਿਰ ਅਰਦਾਸ ਕਰਕੇ ਹੁਕਮਨਾਮਾ ਲਿਆ। ਤੇ ਹੁਕਮਨਾਮਾ ਆਇਆ ਸੀ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੂ ਹਮ ਬਾਰਕ ਤੁਮਰੇ ਤਾਰੇ। ਤੋ ਫਿਰ ਤੱਤੇ ਅੱਖਰ ਤੋਂ ਨਾਮ ਰੱਖਿਆ ਗਿਆ ਤਾਰੂ ਸਿੰਘ। ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦਾ ਬਚਪਨ ਵਿੱਚ ਹੀ ਬੜਾ ਧਿਆਨ ਹੈ ਸ਼ਸਤਰਾਂ ਵਾਲੇ ਪਾਸੇ। ਭਾਈ ਦੀਦਾਰ ਸਿੰਘ ਜੀ ਇੱਕ ਵਾਰ ਖਿਡੌਣੇ ਲੈ ਕੇ ਆਏ। ਉਹਨਾਂ ਖਿਡੌਣਿਆਂ ਵਿੱਚ ਇੱਕ ਛੋਟੀ ਜਿਹੀ ਸ੍ਰੀ ਸਾਹਿਬ ਹੈ। ਭਾਈ ਤਾਰੂ ਸਿੰਘ ਜੀ ਨੂੰ ਉਹ ਸ੍ਰੀ ਸਾਹਿਬ ਬੜੀ ਪਸੰਦ ਆਈ ਹੈ। ਪਿਤਾ ਨੂੰ ਇਹ ਵੀ ਗੱਲ ਕਹਿੰਦੇ ਨੇ, ਪਿਤਾ ਜੀ ਮੈਨੂੰ ਇੱਕ ਘੋੜਾ ਵੀ ਲਿਆ ਕੇ ਦਿਓ। ਭਾਈ ਦੀਦਾਰ ਸਿੰਘ ਲੱਗੇ, ਬੇਟਾ ਤਾਰੂ ਸਿੰਘ, ਤੂੰ ਘੋੜੇ ਨੂੰ ਕੀ ਕਰਨਾ ਹੈ? ਆਖਣ ਲੱਗੇ, ਜੀ ਘੋੜੇ ਦੇ ਉੱਪਰ ਸਵਾਰ ਹੋਵਾਂਗੇ, ਘਰੋਂ ਲੰਗਰ ਪ੍ਰਸ਼ਾਦ ਤਿਆਰ ਕਰਕੇ ਉਹਨਾਂ ਮਹਾਨ ਸਿੰਘਾਂ ਵਾਸਤੇ ਲੈ ਕੇ ਜਾਇਆ ਕਰਾਂਗੇ, ਜਿਹੜੇ ਸਿੰਘ ਜੰਗਲਾਂ 'ਚ ਬੈਠੇ ਹੋਏ ਕੌਮ ਦੀ ਬਹੁਤ ਵੱਡੀ ਸੇਵਾ ਨਿਭਾ ਰਹੇ ਹਨ। ਤੋ ਬਚਪਨ ਵਿੱਚ ਕੀ ਇਹ ਪਰਿਵਾਰ ਜਿਹੜਾ ਹੈ ਗੁਰੂ ਕੀ ਬਾਣੀ ਦਾ ਪਾਠ ਕਰਨ ਵਾਲਾ, ਸੇਵਾ ਭਾਵਨਾ ਵਾਲਾ ਪਰਿਵਾਰ, ਆਏ ਗਏ ਦੀ ਸੇਵਾ ਕਰਨ ਵਾਲਾ ਇਹ ਪਰਿਵਾਰ। ਅਜੇ ਭਾਈ ਤਾਰੂ ਸਿੰਘ ਜੀ ਪੰਜ ਸਾਲ ਦੀ ਉਮਰ ਹੋਈ ਸੀ ਤੇ ਪਿੰਡ ਦੇ ਵਿੱਚ ਜਿਹੜੀ ਪਾਠਸ਼ਾਲਾ ਹੈ ਉੱਥੇ ਵਿੱਦਿਆ ਬਾਪੂ, ਜਿਹਨੂੰ ਬੜਾ ਸਾਰੇ ਪਿਆਰ ਕਰਦੇ ਨੇ, ਮੁਸਲਮਾਨ ਵੀ ਹਿੰਦੂ ਵੀ, ਨਾਮ ਹੈ ਭਾਈ ਰਣਜੋਤ ਸਿੰਘ। ਭਾਈ ਰਣਜੋਤ ਸਿੰਘ ਐਸੇ ਮਹਾਨ ਗੁਰਸਿੱਖ ਸਨ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥੋਂ ਅੰਮ੍ਰਿਤ ਛਕਿਆ ਸੀ। ਤੇ ਭਾਈ ਤਾਰੂ ਸਿੰਘ ਜੀ ਦੀ ਤੇ ਉਹਨਾਂ ਦੀ ਭੈਣ ਗੁਰਜੋਈ ਕੌਰ ਦੀ ਲਗਨ ਵੇਖ ਕੇ ਕਈ ਅਸੀਸਾਂ ਦਿੱਤੀਆਂ ਭਾਈ ਰਣਜੋਤ ਸਿੰਘ ਜੀ ਨੇ। ਤੋ ਪਿਆਰੀ ਸਾਧ ਸੰਗਤ, ਉਹਨਾਂ ਨੇ ਇਹਨਾਂ ਬੱਚਿਆਂ ਨੂੰ ਵਿੱਦਿਆ ਪੜ੍ਹਾਈ ਤੇ ਸਮਾਂ ਆਇਆ ਭਾਈ ਮਨੀ ਸਿੰਘ ਜੀ ਸਿੱਖੀ ਦਾ ਪ੍ਰਚਾਰ ਕਰਦਿਆਂ ਕਰਦਿਆਂ ਜਦੋਂ ਪੂਹਲੇ ਪਿੰਡ ਵਿੱਚ ਪਹੁੰਚੇ ਤਾਂ ਇਹਨਾਂ ਬੱਚਿਆਂ ਦੀ ਲਗਨ ਵੇਖ ਕੇ ਨਾ ਭਾਈ ਮਨੀ ਸਿੰਘ ਜੀ ਵੀ ਬੜੇ ਹੈਰਾਨ ਹੋਏ, ਕਿਉਂਕਿ ਭਾਈ ਤਾਰੂ ਸਿੰਘ ਜੀ ਛੋਟੀ ਉਮਰ ਵਿੱਚ ਹੀ ਆਪਣੇ ਟੀਚਰ ਭਾਈ ਰਣਜੋਤ ਸਿੰਘ ਨੂੰ ਪੁੱਛਿਆ ਕਰਦੇ ਸਨ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥੋਂ ਅੰਮ੍ਰਿਤ ਛਕਿਆ ਹੈ, ਮੇਰੇ ਸਤਿਗੁਰ ਦਾ ਚਿਹਰਾ ਕਿਹੋ ਜਿਹਾ ਸੀ, ਮੇਰੇ ਸਤਿਗੁਰ ਦੇ ਘਰਾਂ ਦੀ ਗੱਲਬਾਤ ਦੱਸੋ, ਕਿਵੇਂ ਰੌਣਕਾਂ ਲੱਗਦੀਆਂ ਸਨ ਅਨੰਦਪੁਰ ਸਾਹਿਬ, ਕਿਵੇਂ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਸਾਹਿਬਜ਼ਾਦੇ ਖੇਡਿਆ ਕਰਦੇ ਸਨ, ਕਿਵੇਂ ਸਤਿਗੁਰੂ ਮਹਾਰਾਜ ਜੀ ਦੇ ਪਿਆਰੇ ਸਾਹਿਬਜ਼ਾਦੇ ਸ਼ਹੀਦ ਹੋਏ। ਇਹ ਸਾਰੀਆਂ ਗੱਲਾਂ ਬਾਤਾਂ ਭਾਈ ਰਣਜੋਤ ਸਿੰਘ ਜੀ ਪਿਆਰੀ ਸਾਧ ਸੰਗਤ ਭਾਈ ਤਾਰੂ ਸਿੰਘ ਨੂੰ ਦੱਸਿਆ ਕਰਦੇ ਸਨ। ਤੋ ਭਾਈ ਮਨੀ ਸਿੰਘ ਜੀ ਨੂੰ ਵੀ ਦੱਸਿਆ ਕਿ ਇਹ ਬੱਚੇ ਐਸੇ ਨੇ ਕਿ ਭਾਈ ਦੀਦਾਰ ਸਿੰਘ, ਉਹਨਾਂ ਦੇ ਪਿਤਾ ਭਾਈ ਗੁਰਦਿਆਲ ਸਿੰਘ, ਬੀਬੀ ਜੀਵਨ ਕੌਰ ਨੇ ਜੋ ਗੁਰੂ ਸਾਹਿਬ ਦੇ ਹੱਥੋਂ ਅੰਮ੍ਰਿਤ ਛਕਿਆ ਸੀ, ਇਹ ਉਹਨਾਂ ਦਾ ਪਰਿਵਾਰ ਹੈ ਤੇ ਬੱਚਿਆਂ ਅੰਦਰ ਲਗਨ ਬੜੀ ਹੈ। ਇਹ ਗੁਰਬਾਣੀ ਦਾ ਅਭਿਆਸ ਵੀ ਕਰਦੇ ਨੇ ਤੇ ਫਾਰਸੀ ਪੜ੍ਹਦੇ ਨੇ, ਪੰਜਾਬੀ ਪੜ੍ਹਦੇ ਨੇ, ਹਿੰਦੀ ਪੜ੍ਹਦੇ ਨੇ। ਇਹ ਸਾਰੀ ਵਿੱਦਿਆ ਜਿਹੜੀ ਹੈ ਇਹ ਬੱਚੇ ਜਿਹੜੇ ਹਨ ਪ੍ਰਾਪਤ ਕਰਦੇ ਹਨ। ਅਗਲੇ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।